ਕਰਦੇ ਬਾਏ ਮੰਮਾ ਨੂੰ।
ਦੇਖੀ, ਕੋਈ ਪਰਵਾਹ ਨਹੀਂ ਮੰਮਾ ਦੀ।
ਉਰੀ ਛੱਡ ਦੀ ਮੰਮਾ ਨੂੰ।
ਛੱਡ ਦੋ ਇਹਨੂੰ ਕੀ ਆਪਾਂ ਹੈਗੇ ਨਾਲ। ਇਹਨੇ ਤਾਂ ਇਹਨੇ ਤਾਂ ਫਿਰਨ ਜਾਣਾ, ਜਿਹੜਾ ਮਰਜ਼ੀ ਲੈ ਜਾਓ ਬਈ, ਕਿ ਮੈਂ ਤਾਂ ਘੁੰਮੀ ਕਰਨ ਜਾਣਾ।
ਉਹ ਗੱਡੀ ਦਾ ਕਵਰ ਉੜ ਗਿਆ।
ਉੱਡ ਗਿਆ।
ਹੂੰ, ਇੱਟਾਂ ਦੇ ਬੰਨਣੀਆਂ ਪੈਣੀਆਂ।
ਨਾ, ਇੱਟਾਂ ਨਹੀਂ ਬੰਨਣੀਆਂ ਭਾਈ। ਇਹਨੂੰ ਤਾਂ ਨੇਰੀ ਆਈ ਪਈ ਵੀ ਕਾਦਰ ਜਾਣਾ।
ਚੰਗਾ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿੱਥੇ ਜਾਂਦੇ ਆਪਾਂ? ਬਾਬਾ ਜੀ। ਹਾਂ, ਬਾਬਾ ਜੀ ਜਾਂਦੇ ਆ ਪੁੱਤ।
ਬਾਏ।
ਹਾਂ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਹਿ ਕੇ ਦਿਖਾਇਓ ਕਿਵੇਂ ਕਹਿਣਾ ਹੁੰਦਾ। ਵਾਹਿਗੁਰੂ ਜੀ, ਬਾਬਾ ਜੀ ਦਾ ਵਾਹਿਗੁਰੂ ਜੀ। ਜੇ ਰੁੜ ਗਿਆ ਤੈਨੂੰ।
ਹਾਂ, ਦੱਸੋ।
ਹਾਂ,
ਹਾਂ,
ਮੈਂ ਸਕੂਟਰੀ 'ਚ ਪਰਸ ਭੁੱਲ ਆਇਆ ਆਪਣਾ।
ਲੈ ਲਾ ਪਤਾ। ਹੁਣ ਪਰਸ ਬਿਨਾਂ ਕੀ ਕਰੇਂਗਾ?
ਪੈਸੇ ਹੈਗੇ ਨੇ?
ਮੇਰੇ ਕੋਲ ਕਿੱਥੇ ਨੇ?
ਕਿੱਥੇ ਆ ਅਸੀਸ?
ਸੀਸਾ ਖੜਾ ਚੱਕੀ ਰਿਪੋਰਟਾਂ ਮੇਰੀਆਂ।
ਕੀ ਕਰਦਾ ਗੁਰੂ ਸੀਸ?
ਬੋਲੋ।
ਗੁਰੂ ਸੀਸ, ਕੀ ਕਰਦੇ ਹੋ? ਕਿੱਥੇ ਜਾਂਦੇ ਹੋ? ਕਿਹਨੂੰ ਆਜੋ ਆਜੋ ਕਰਦੇ ਹੋ? ਬਾਬਾ ਜੀ, ਬਾਬਾ ਜੀ, ਬਾਬਾ ਜੀ ਜਾਣਾ ਉਹਨੇ ਤਾਂ।
ਬਾਬਾ ਜੀ, ਬਾਬਾ ਜੀ, ਬਾਬਾ ਜੀ ਜਾਣਾ ਮੈਂ ਤਾਂ। ਹਾਂ, ਗੁਰਸੀਸ, ਇੱਧਰ ਦੇਖੋ।
ਖੜੀ ਤਾਂ ਦੇਖ ਲਓ ਕਿਵੇਂ ਆ ਸ਼ੀਟ ਨਾਲ।
ਹਾਂ, ਜਿੱਧਰ ਵੇਲਾ ਉੱਥੋਂ ਹੀ ਮੋਸ਼ਨ ਬਣਦੇ ਨੇ ਮੂੰਹ ਤੇ ਖੜੀ ਦੇ।
ਹਾਂ, ਬਾਈ ਕਿਹਨੂੰ ਕਰਦਾ? ਉਰੇ ਆ।
ਅੱਗੇ ਕਿਹੜਾ ਹਰਮਨ, ਜਦ ਰਣਜੀਤ ਨੂੰ ਪਹਿਲਾਂ ਹੀ ਆਪਾਂ ਉੱਥੋਂ ਬੋਰਡ ਤੋਂ ਮਿਲਿਆ ਕੇ ਦਿੱਤੀ ਤੇ ਉਹ ਵੀ ਆਇਆ ਸੀ ਉਰੇ, ਹਨਾ?
ਹੂੰ।
ਹਾਂ, ਡਿੱਗ ਲਿਆਇਆ ਸੀ। ਆਦਾ ਆਪਣੇ ਹੀ ਖਿੰਡ ਗਏ। ਤੂੰ ਡਿੱਗ ਪੈਣਾ ਹੈ, ਖਿਡੌਣੇ ਪੈਂਦੇ ਨੇ, ਬਹਿ ਜਾ।
ਅਸੀਸ, ਨੀਚੇ ਬੈਠ ਜਾਓ ਪੁੱਤ ਸ਼ੀਟ ਤੇ।
ਬਹਿ ਜਾ ਬੱਚੇ, ਹੇਠਾਂ ਬਹਿ ਜਾਓ।
ਥੱਕਿਆ ਨਹੀਂ ਅਸੀਸ?
ਨਹੀਂ।
ਖੜਾ ਥੱਕਿਆ ਨਹੀਂ? ਹਾਂ, ਆਏ ਖੜਾ ਹੈ ਫਿਰ।
ਸਿਰ ਢੋਲ ਨੂੰ ਮਾਰ ਮਾਰੇ।
ਹੂੰ ਫੇਰ ਚੱਕ ਲਿਆ।
ਚੱਕ ਲੈ। ਨਹੀਂ ਨਹੀਂ, ਇਹ ਨਹੀਂ ਲੈਣਾ।
ਆਓ ਦੇਖੀ, ਬਾਬਾ ਜੀ ਆ ਗਏ।
ਉਹ ਦੇਖ, ਬਾਬਾ ਜੀ ਆ ਗਏ। ਉਹ ਬਾਬਾ ਜੀ, ਬਾਬਾ ਜੀ ਆ ਗਏ।
ਬਾਬਾ ਜੀ ਆ ਗਏ ਪੁੱਤ, ਬਾਬਾ ਜੀ ਆ ਗਏ।
ਚੀਜ਼ੀ ਲੈ ਕੇ ਦੇਵਾਂਗੇ ਉੱਥੇ ਮੇਰੇ ਪੁੱਤ ਨੂੰ। ਬਾਬਾ ਜੀ, ਹਾਂ, ਬਾਬਾ ਜੀ ਆ ਗਏ। ਹੱਥ ਜੋੜੋ, ਹੱਥ ਜੋੜ ਕੇ ਬਾਬਾ ਜੀ ਕਰੋ। ਹੱਥ ਜੋੜ ਕੇ, ਹੱਥ ਜੋੜ ਕੇ ਕਰੋ ਬਾਬਾ ਜੀ। ਆ ਕੀ ਹੁੰਦਾ? ਉਹ ਦੇਖ ਬਾਬਾ ਜੀ, ਉਹ ਦੇਖ।
ਆਹ ਉਹਦੇ ਬਾਬਾ ਜੀ ਆ ਗਏ। ਆਹ ਦੇਖ, ਦਿਖ ਗਏ? ਹਾਂ, ਬਾਬਾ ਜੀ, ਬਾਬਾ ਜੀ ਆ ਗਏ।
ਹਾਂ, ਬਾਬਾ ਜੀ ਕਿੱਥੇ ਨੇ ਬਾਬਾ ਜੀ?
ਬਾਬਾ ਜੀ, ਬਾਬਾ ਜੀ, ਬਾਬਾ ਜੀ। ਹਮ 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 ਹਾਂ ਮੈਂ
ਨੇੜੇ ਨੂੰ ਲੈ ਚੱਲਿਓ।
ਮੈਂ ਪਿੱਛੋਂ ਹੀ ਦੇਖਦੀ ਸੀ, ਮੈਂ ਕਿਹਾ ਜਗਨੀ ਦੀ ਲੱਗਦੀ ਉਹ ਵੀ ਆ। ਮੈਂ ਜਗਨੀ ਬੜਾ
ਉਤਰਾ ਤੁਸੀਂ ਇੱਕ।
ਇੱਥੇ ਲਾ ਲਓ ਕਿਤੇ ਨੂੰ, ਬਸ ਉੱਥੇ ਉਤਰ ਜਾਂਗੇ। ਇੱਥੇ ਨੂੰ ਲਾ ਲਓ ਚਾਹੇ, ਕਿ ਲੰਘਣੀ ਨਹੀਂ ਉਰੇ।
ਪਾ ਕੇ ਚੱਲਦਾ ਰੱਖੇ, ਜਿਨ੍ਹਾਂ ਨੇ ਇਸ ਕੌਮੀ ਫੁਲਵਾੜੀ ਨੂੰ ਆਪਣੇ ਆਪ ਤੇ ਆਉਣਾ ਔਖਾ ਹੈ, ਫੁੱਲਾਂ ਤੇ ਹਰ ਕੋਈ ਸੌ ਜਾਂਦਾ, ਕੰਡਿਆਂ ਤੇ ਸੌਣਾ ਔਖਾ ਹੈ, ਸਭ ਵੇਖੋ ਵੇਖੀ ਪਾ ਲੈਂਦੀ, ਸੁਰਮਾ ਮਟਕਾਉਣਾ ਔਖਾ ਹੈ, ਕਿਸੇ ਦੇ ਲਈ ਬਾਪੂ ਨੂੰ ਸ਼ਹੀਦ ਕਰਾਉਣਾ ਔਖਾ ਹੈ। ਧੰਨ ਕਲਗੀਧਰ ਅਰਜਨ ਚਾਰ ਵਾਰੇ।
ਬੀਜੀ ਨੇ ਪੁੱਤ।
ਵੀਰ ਜੀ ਆ, ਵੀਰ ਜੀ ਆ, ਵੀਰ ਜੀ, ਵੀਰ ਜੀ, ਵੀਰ ਜੀ।
ਗੁਰੂ ਸਾਹਿਬ ਮਾਤਾ ਗੰਗਾ ਜੀ ਨੇ ਜਿਹੜਾ ਹਿਰਦਾ ਉਹ ਜ਼ਰੂਰ ਕਰਿਆ ਗਿਆ। ਗੁਰੂ ਨਾਨਕ ਦਾ ਪਰਿਵਾਰ ਜਿਹੜਾ ਉਹ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਉਟਿਆਂ ਦੀ ਓਟ ਹੈ, ਨਿਆਸਰਿਆਂ ਦਾ ਆਸਰਾ ਹੈ। ਲਓ ਦਾਖਾਂ ਜੰਡੀ ਨੂੰ, ਜੀਵਨ ਅਗ ਠੰਡੀ ਨੂੰ ਜੀ ਜਰਾ ਮਗਾ
ਹੈ ਮੰਮੀ, ਇਹਦੇ ਤਾਂ।
ਜਿੰਨੀ ਦੇਰ ਅਧੂਰਾ ਹੈ, ਜਿੰਨੀ ਦੇਰ ਉਹਦੇ ਗਲ ਦੇ ਵਿੱਚ ਔਲਾਦ ਰੂਪੀ ਹਾਰ ਨਾ ਹੋਵੇ, ਕਿਉਂਕਿ ਸਾਡਾ ਜਿਹੜਾ ਸਮਾਜ ਹੈ।
ਹਵਾ ਲੱਗਦੀ, ਉਹ ਟੈਂਟ ਲਾ ਕੇ ਧੁੱਪ ਦਾ ਸੇਕ ਆ ਨਾ, ਆਹ ਜੇ ਰਾਹਾਂ ਜਿਹਾਂ ਚ ਮਾੜੀ ਜਿਹੀ ਹਵਾ ਲੱਗਦੀ ਆ।
ਲੋਕ ਤਾਂ ਐਂ ਬੈਠੇ ਨੇ ਆਰਾਮ ਨਾਲ।
ਦੇਖੀ ਉਧਰੋਂ ਐ ਲੱਗਦਾ ਜਿਵੇਂ ਬੱਦਲ ਜਿਹਾ ਉੱਠਦਾ ਹੁੰਦਾ, ਕਿ ਨਹੀਂ ਲੱਗਦਾ?
ਨਹੀਂ ਲੱਗ ਰਿਹਾ ਹਜੇ।
ਵਾਹਿਗੁਰੂ ਸਤਿਨਾਮ।
ਵਾਹਿਗੁਰੂ ਸੱਚੇ ਪਾਤਸ਼ਾਹ। ਮੇਰੇ ਤਾਂ ਪੈਰ ਮੱਚ ਗਏ, ਮੈਟ ਵੀ ਉੱਪਰੋਂ ਅੱਗ ਵਰਗਾ ਏ,
ਹਾਂ
ਉਹ ਮੈਂ ਆਹ ਧੁੱਪਾ ਤੋਂ ਅੱਗੇ ਉਹ ਪਰਲੇ ਪਾਸੇ ਹਨਾ ਲੰਗਰ ਹਾਲ ਗਿਆ, ਮੇਰੇ ਪੈਰ ਇੰਨੇ ਮੱਚੇ ਐਂ ਲੱਗੇ ਜਿਵੇਂ ਛਾਲੇ ਹੋਣਗੇ।
ਇੰਨਾ ਤਪਿਆ ਪਿਆ ਧੁੱਪ ਨਾਲ।
ਭਾਈ ਆਪਾਂ ਤਾਂ ਤਾਂ ਹੀ ਨਹੀਂ, ਮੈਂ ਤਾਂ ਜੁੱਤੀ ਗੱਡੀ 'ਚ ਖੋਲਦੀ ਹੈਗੀ, ਮੇਰੇ ਤੇ ਤਾਂ ਜਮਾ ਨਹੀਂ ਸਕਾਲ ਹੁੰਦੀ ਹੈ।
ਹਾਂ, ਉਹੀ ਮੈਂ ਮੈਟ ਵੀ ਅੱਗ ਵਾਂਗੂ ਤਪੇ ਪਏ ਨੇ, ਦੁਪਹਿਰਾ ਹੋ ਗਿਆ ਨਾ।
ਹੋਰ ਟਾਈਮ ਵੀ ਬਹੁਤ ਹੋ ਗਿਆ, ਕਿੰਨਾ ਹੋ ਗਿਆ?
ਹੂੰ
ਇੱਕ ਵੱਜ ਗਿਆ, ਸਵਾ ਬਾਰਾਂ ਆਏ ਸੀਗੇ।
ਆਈ ਨੇ ਮਾੜੇ ਜਿਹੇ ਲਾਏ ਨੇ ਪੈਰ, ਉੱਥੇ ਬੈਠੀ ਨੇ ਬਸ ਹੇਠਾਂ, ਤਾਂ ਵੀ ਹਜੇ ਵੀ ਐਂ ਕਰਦੀ ਆ ਪੈਰਾਂ ਨੂੰ।
ਨਾਲੇ ਸ਼ਾਮਾਂ ਦੀ ਨਾਲੇ
ਇਹ ਤਾਂ ਘਾਹ ਤੇ ਵੀ ਮਸਾਂ ਤੁਰਦੀ ਸੀ, ਨੰਗੇ ਪੈਰਾਂ ਕਰਕੇ ਤੁਰ ਉਹ ਨਹੀਂ ਨਾ, ਐ ਹੌਲੀ ਹੌਲੀ ਪੈਰ ਰੱਖੇ ਘਾਹ ਤੇ।
ਅੱਜ ਤਾਂ ਕੁਲਫੀ ਵਾਲਾ ਵੀ ਨਹੀਂਗਾ ਪੂਰੇ, ਨਹੀਂ ਇੰਨੇ ਹੁੰਦੇ ਆ।
ਅੱਜ ਕੱਲ੍ਹ
ਗਰਮੀ ਕਰਕੇ ਚਲੇ ਗਏ ਹੋਣਗੇ, ਸ਼ਾਮ ਨੂੰ ਆਉਣਗੇ।
ਮੰਮੀ ਗੱਬੇ ਨੂੰ
ਮੰਮੀ ਲੰਦੇ ਨੇ ਹੁਣ। ਆਹ ਦੇਖੀ ਮੰਮੀ ਅੰਬ ਲੰਦੇ ਨੇ, ਇਹਨੇ ਰੌਲਾ ਪਾ ਲੈਣਾ ਪਰ
ਮੈਂ ਦੱਸੋ ਨਾ ਵੀ ਮੰਮੀ ਫਰੂਟ ਲੈ ਰਹੇ ਨੇ, ਕਿੱਥੇ ਨੂੰ ਜਾਣਾ ਆਪਾਂ?
ਮਾਸੀ ਕੋਲ ਨੂੰ ਵਗਲੀ। ਉਰੇ ਬਹਿ ਜਾ ਹਵਾ 'ਚ। ਹਾਏ, ਸਿਰ ਸਾਰਾ ਭਿੱਜਿਆ ਪਿਆ ਤੇਰਾ ਗਰਮੀ ਨਾਲ।
ਬਾਬਿਆਂ ਨੂੰ ਦੇਖੋ ਬੈਠਣ ਨੂੰ ਕਿੰਨਾ ਵਧੀਆ।
ਹਮ, ਵਧੀਆ ਛਾਂ ਹੈ ਗੂੜੀ।
ਹਾਂ,
ਹਾਂ, ਪਿੱਪਲ ਵੱਡਾ ਐਨ ਚੰਗਾ ਪੁਰਾਣਾ ਪਿੱਪਲ।
ਬ੍ਰਦਰ ਹਟ
ਉੱਥੇ ਤਾਂ ਪਿੱਪਲ ਦੀ ਛਾਂ ਸੀ।
ਦਿਖੀ ਨਹੀਂ ਅਜੇ ਸ਼ਾਇਦ ਇਹਨੂੰ।
ਹੁਣ ਦੀ
ਆਓ ਦੇਖੋ ਟ੍ਰੇਨ ਅਸੀਸ
ਉਹ ਦੇਖੋ ਟ੍ਰੇਨ ਆ ਗਈ, ਉੱਧਰ ਦੇਖੋ।
ਉਧਰ ਨੂੰ ਕਰਕੇ ਦਿਖਾਓ ਮੂੰਹ।
ਉਹ ਦੇਖ ਮੂੰਹ ਕਰਿਆ ਹੈ ਉਧਰ ਨੂੰ, ਉਹਦੇ ਟ੍ਰੇਨ ਆ ਗਈ।
ਦੇਖ ਲਿਓ।
ਦਿਖ ਗਈ?
ਹਾਂ, ਦੇਖ। ਕੀ ਆ ਪੁੱਤ? ਉਹ ਟ੍ਰੇਨ ਆ, ਰੇਲ ਗੱਡੀ ਹੌਲੀ ਹੌਲੀ ਜਾਂਦੀ ਹੈ, ਇੱਥੇ ਰੁਕਣੀ ਹੋਊਗੀ, ਮਾਲ ਗੱਡੀ ਹੈ ਇਹ। ਹਾਂ, ਉਹ ਉਹ ਦੇ ਉਹ ਦੇ ਇੱਥੇ ਇੱਥੇ ਰੁਕਣੀ ਹੋਊ ਬੰਦਰਗਾਹ ਚ।
ਮਿੱਟੀ ਫੈਲੀ ਪਈ। ਵਧੀਆ ਬਣ ਗਈ ਸੜਕ ਤਾਂ ਚੱਲ।
ਹੂੰ, ਆਹ ਪਤਾ ਨੀ ਕੀ ਬਣ ਰਿਹਾ।
ਹੂੰ। ਖਬਰਾਂ ਕੋਈ ਘਰ ਪਾਉਂਦਾ ਹੋਵੇ।
ਘਰ ਨਹੀਂ ਗਾ।
ਘਰੇ ਆ। ਹਾਂਜੀ।
ਆ ਕਿਵੇਂ ਹਾਲਦਾ?
ਕਿਵੇਂ ਖੜੇ?
ਦੇਖਦਾ ਬਿਠਾ ਕੇ ਪਾ ਕੇ ਮੈਂ।
ਬਹਿੰਦੀ ਨਹੀਂ ਹੈਗੀ। ਹਾਂ ਹਾਂ ਹਾਂ। ਕੀ ਆ? ਹਾਂ ਹਾਂ।